ਬਹੁਤ ਸਾਰੇ ਪੰਜਾਬ ਸਰਕਾਰ ਦੇ ਅਜਿਹੇ ਕੰਮ ਨੇ ਜਿਹੜੇ ਵਿਸ਼ੇ ਦੇ ਵਿੱਚ ਪਹਿਲਾਂ ਕਦੇ ਨਹੀਂ ਹੋਏ। ਔਰ ਪੰਜਾਬ 'ਚ ਕਾਮਯਾਬੀ ਨਾਲ ਚੱਲ ਰਹੇ ਨੇ। ਜਿਦੇ ਵਿੱਚ SSF ਵੀ ਐ। ਸੜਕ ਸੁਰੱਖਿਆ ਫੋਰਸ। ਕੱਲੀ ਵੀ ਟ੍ਰੈਫਿਕ ਪੁਲਿਸ ਹੋ ਤਾਂ ਸ਼ਹਿਰਾਂ 'ਚ ਪੂਰਾ ਡਾਇਰੈਕਟ ਨਾਲ ਕ੍ਰਾਸ ਕਰ ਜੇ ਕੋਈ ਹੋਰ ਸਪੀਡ ਨਾ ਹੋਵੇ ਜਾਂ ਕੋਈ ਤਾਂ ਉੱਥੇ ਤੱਕ ਨਿਕਦੀ ਐ। ਬਾਕੀ ਸੜਕਾਂ ਜਿਹੜੀਆਂ ਉਹ ਸੁਨੀਆਂ ਹੀ ਸੀਗੀਆਂ। ਮਤਲਬ ਐਕਸੀਡੈਂਟ ਹੋ ਗਿਆ ਲੋਕਾਂ ਨੇ ਗੱਡੀ ਕੱਢੀ ਵੱਢ ਕੇ ਆਰੀ ਦੇ ਬਲੇਡ ਨਾਲ ਜਾਂ ਜਿਵੇਂ ਮਰਜੀ ਲੋਕ ਹੀ ਲੈ ਕੇ ਗਏ ਪੰਜਾਬ ਦੇ ਵਿੱਚ ਮੈਂ ਜਦੋਂ ਡਾਟਾ ਕਢਾਇਆ ਸੀ ਮੈਂ ਮੈਂਬਰ ਪਾਰਲੀਮੈਂਟ ਸੀ ਉਸ ਵੇਲੇ 15 ਤੋਂ 16 ਪਰ ਡੇ ਔਨ ਦਾ ਸਪੌਟ ਡੈਥ ਕਲੈਕਟੈਂਟ ਚੁੰਦੀ ਸੀ ਟੌਪ ਨੰਬਰ 1 ਤੇ ਪੰਜਾਬ ਸੀ ਇਹਦਾ ਮਤਲਬ 16 30 ਕਰ ਲਓ ਤਾਂ 480 480 12 ਕਰ ਲਓ 5000 ਤੋਂ ਅੰਕੜਾ ਚੱਲ ਗਿਆ 5000 ਬੰਦਾ ਆਉਂਦਾ ਸਪੌਟ ਜਿਹੜੇ ਜ਼ਖਮੀ ਹੋ ਜਾਂਦੇ ਰੀੜ ਦੀ ਹੱਡੀ ਉਹ ਵੀ ਮਰਿਆ ਮਰ ਕੇ ਹੋ ਜਾਂਦੀ ਜਿਹੜੇ ਮੰਜੇ ਤੇ ਪੈ ਗਏ ਮੈਂ ਕਹਿੰਦੀ ਇਹਦੇ ਵਾਸਤੇ ਆਪਾਂ ਨੂੰ ਕੁਝ ਕਰਨਾ ਚਾਹੀਦਾ ਸੜਕਾਂ ਪੰਜਾਬ ਵਿੱਚ ਬਹੁਤ ਵਧੀਆ ਨੇ ਗੱਡੀਆਂ ਦੇ ਸ਼ੌਂਕੀ ਆ ਪੰਜਾਬੀ ਵੱਡੀਆਂ ਦੇ ਪਰ ਐਕਸੀਡੈਂਟ ਜਿਹੜੇ ਨੇ ਉਹ ਤਰੋਕ ਵੀ ਸਕਦਾ ਕੋਈ ਉਹ ਸਿਸਟਮ ਨਾਲ ਹੀ ਰੋਕਣ ਵੀ ਤਾਂ ਅਸੀਂ ਫਿਰ 5000 ਮੁੰਡਾ ਕੁੜੀਆਂ ਪੀਪੀ ਚੋ ਲੈ ਟ੍ਰੇਨਿੰਗ ਦਿੱਤੀ ਇਹ ਜੋ ਉਹਨਾਂ ਨੂੰ ਗੱਡੀਆਂ ਲੈ ਕੇ ਦਿੱਤੀਆਂ ਅੱਜ ਉਹ ਤੁਸੀਂ ਦੇਖਦੇ ਹੋਵੋਗੇ ਜੇ ਤੁਸੀਂ ਆਏ ਹੋਵੋਗੇ ਅੱਜ ਵੀ ਹਰ 30 ਕਿਲੋਮੀਟਰ ਤੇ ਉਹ ਰੇਡੀਅਸ ਚ ਉਹ ਗੱਡੀਆਂ ਜਿਹੜੀਆਂ ਨੇ ਘੁੰਮਦੀਆਂ ਫਿਰਦੀਆਂ ਨੇ ਉਹਨਾਂ ਕੋਲੇ ਫਸਟ ਹੀਡ ਦਾ ਸਮਾਨ ਵੀ ਹੈ ਸਟ੍ਰਕਚਰ ਵੀ ਹੈ ਉਹਨਾਂ ਕੋਲੇ ਜਿਹੜਾ ਆਰੀ ਦੇ ਬਲੇਡ ਨੇ ਜਾਂ ਕੋਈ ਜਾਂ ਕੋਈ ਟੱਕ ਖੜ ਗਿਆ ਖਰਾਬ ਹੋ ਗਿਆ ਤਾਂ ਉਹ ਗੱਡੀਆਂ ਇੰਨੀਆਂ ਪਾਵਰਫੁਲ ਨੇ ਕਿ ਉਹਨੂੰ ਪੁੱਲ ਕਰਕੇ ਜਾਂ ਪੁਸ਼ ਕਰਕੇ ਸਾਈਡ ਤੇ ਕਰ ਦਿੰਦੇ ਉਹ ਤੁਸੀਂ ਉਹ ਉਸ ਕਿਸਮ ਦੀਆਂ ਖਬਰਾਂ ਰੇਅਰੈਸਟ ਆਫ ਰੇਅਰ ਹੋ ਜੇ ਮੈਂ ਕਹਿ ਨਹੀਂ ਸਕਦਾ ਪਰ ਉਸ ਕਿਸਮ ਦੀਆਂ ਖਬਰਾਂ ਹੋਣ ਨਹੀਂ ਹੁੰਦੀਆਂ ਕਿ ਖੜੇ ਟਰੱਕ ਦੇ ਵਿੱਚ ਗੱਡੀ ਜਿਹੜੀ ਥੱਲੋ ਬਣੀ ਉਹਦੇ ਵਿੱਚ ਅੰਦਰ ਬੜੀ ਸਾਰਾ ਪਰਿਵਾਰ ਖਤਮ ਇਹ ਪਹਿਲਾਂ ਕਦੇ ਕਿਸੇ ਨਾ ਸਰਕਾਰ ਨੇ ਸੋਚਿਆ ਨਾ ਦੇਸ਼ 'ਚ ਕਿਸੇ ਹੋਰ ਸੂਬੇ ਨੇ ਸੋਚਿਆ ਪਹਿਲਾਂ ਫਿਰ ਮੈਂ ਤੁਹਾਨੂੰ ਆਊਟ ਆਫ ਦਾ ਬਾਕਸ ਆਈਡੀਆਸ ਦੱਸ ਰਿਹਾ ਜਿਹੜੇ ਜਿਹੜੇ ਪੰਜਾਬ ਸਰਕਾਰ ਨੇ ਹੁਣ ਤੱਕ ਇੰਪਲੀਮੈਂਟ ਕਰਦੇ ਫਾਇਰ ਬ੍ਰਿਗੇਡ ਦੇ ਵਿੱਚ ਕੁੜੀਆਂ ਭਰਤੀ ਨਹੀਂ ਹੁੰਦੀਆਂ ਸੀ ਪੇਪਰ ਦੇ ਦਿੰਦੀਆਂ ਸੀ ਥਿਉਰੀ ਦੇ ਪੇਪਰ ਚੋਂ ਪਾਸ ਹੋ ਜਾਂਦੀਆਂ ਸੀ ਪਰ ਜਦੋਂ ਪ੍ਰੈਕਟੀਕਲ ਹੁੰਦਾ ਸੀ ਫੇਲ ਹੋ ਜਾਂਦੀ ਸੀ ਕਾਰਨ ਪੁਰਾਣੇ ਕਾਨੂੰਨ ਬਣੇ ਹੋਏ ਆ ਕਿਸੇ ਨੇ ਦੇਖਿਆ ਹੈ ਨਹੀਂ 60 ਕਿਲੋ ਦੀ ਬੋਰੀ ਜਿਹੜੀ ਹੈ 60 ਕਿਲੋ ਵਜ਼ਨ ਦੀ ਬੋਰੀ ਚੱਕ ਕੇ ਮੁੰਡੇ ਨੇ ਵੀ ਭਜਣਾ 1 ਕਿਲੋਮੀਟਰ ਕੁੜੀ ਨੇ ਵੀ ਭਜਣਾ ਟ੍ਰੇਨਿੰਗ ਉਹ ਕਰੀਏ ਅਸੀਂ ਕਿੱਥੋਂ ਉਹਨਾਂ ਦਾ ਮੁਕਾਬਲਾ ਕਰ ਲਾਂਗੇ ਜੀ ਅਸੀਂ 60 60 ਕਿਲੋ ਕਿਵੇਂ ਚੱਕ ਕੇ ਅਸੀਂ ਭੱਜ ਲਾਂਗੇ ਤੇ ਮੈਂ ਕਹਿੰਦਾ ਗੱਲ ਠੀਕ ਨਹੀਂ ਵੀ ਗਰਾਊਂਡ ਵੀ ਦੇਖੋ ਜੇ 올림픽 ਦੇ ਰਿਕਾਰਡ ਵੀ ਦੇਖੋ ਲੇਡੀਜ਼ ਦੇ ਕੁੜੀਆਂ ਦੇ 100 ਮੀਟਰ ਦੇ 1000 ਮੀਟਰ ਦੇ ਹੋਰ ਨੇ ਮੈਨਸ ਦੇ ਹੋਰ ਨੇ ਤਾਂ ਅਸੀਂ ਬੁਲਾਏ ਅਫਸਰ ਅਸੀਂ ਕਹਿੰਦਾ ਜਰਾ ਆ ਕੀ ਹੈ ਕਹਿੰਦੇ ਹਾਂ ਜੀ ਪਰਾਉਣਾ ਚੱਲੀ ਜਾਂਦਾ ਮੈਂ ਕਿਹਾ ਵੀ ਪਹਿਲੀ ਗੱਲ ਤੇ ਇਹ ਦੱਸੋ ਵੀ ਜਦੋਂ ਕੋਈ ਅੱਗ ਲੱਗ ਗਈ ਤੀਜੀ ਮੰਜ਼ਲ ਤੇ ਤੁਹਾਨੂੰ ਕਿਵੇਂ ਪਤਾ ਜਿਹੜਾ ਬੰਦਾ ਅੰਦਰ ਫਸਿਆ ਹੋਇਆ ਉਹ 60 ਕਿਲੋ ਦਾ ਹੀ ਐ ਜੇ 70 ਦਾ ਹੋਇਆ ਫਿਰ ਤਾਂ ਮੁੰਡਾ ਹੀ ਫੇਲ ਐ ਉੱਥੇ ਇਕੱਲਾ ਥੋੜੀ ਜਾਊਗਾ ਉਹ ਨਾਲ ਪੂਰੀ ਟੀਮ ਜਾਊਗੀ ਉਹਦੇ ਹੈਨਾ ਤਾਂ ਅਸੀਂ ਕਹਿੰਨ ਕਿ ਇਹਨੂੰ ਚੇਂਜ ਕਰੋ 60 ਤੋਂ 40 ਕੀਤਾ ਕੱਦ ਜਿਹੜਾ 5 5 7 ਤੋਂ 5 2 ਕਰਤਾ ਤੇ ਪਹਿਲੀ ਵਾਰ ਪੰਜਾਬ ਦੀ ਦੇਸ਼ ਦੀ ਹਿਸਟਰੀ ਚ ਹੋ ਰਿਹਾ ਹੈ ਕਿ ਫਾਇਰ ਬ੍ਰਿਗੇਡ ਦੇ ਵਿੱਚ ਕੁੜੀਆਂ ਜਿਹੜੀਆਂ ਨੇ ਉਹ ਪਰ ਪੁਰਾਣੇ ਕਾਨੂੰਨ ਪਏ ਨੇ ਹੀ ਪਏ ਨੇ ਕੋਈ ਛੇੜਦਾ ਨਹੀਂ ਦੇਖਦਾ ਨਹੀਂ ਮੈਂ ਇਹਨਾਂ ਨੂੰ ਪੁੱਛਿਆ ਮੈਂ ਕਿਹਾ ਜੀ ਬਿਜਲੀ ਕਿੰਨੀ ਦਿੰਦੇ ਹੋ 8 ਘੰਟੇ ਰਾਤ ਨੂੰ ਰਾਤ ਨੂੰ ਵੀ ਟੁੱਟਮੀ 2 ਵਜੇ ਆਈ 2:30 ਵਜੇ ਚਲੀ ਗਈ ਸਾਢੇ 3 ਆਈ ਸਾਢੇ 4 ਚਲੀ ਗਈ ਉਹ ਅੱਧੀ ਵੀ ਨਹੀਂ ਆਉਂਦੀ ਜਿਹੜੀ ਜ਼ਮੀਨ ਨੂੰ ਪਾਣੀ ਲੱਗਦਾ ਮੈਂ ਕਹਿੰਦਾ ਜੇ ਤੁਸੀਂ 8 ਘੰਟੇਂ ਅੰਦਰ ਬਜਾਏ 10 ਤੋਂ 11 ਘੰਟੇ ਦਿਨੇ ਦੇ ਦੋ ਲਗਾਤਾਰ ਤਾਂ ਉਹਦਾ ਤਿੰਨ ਦਿਨਾਂ ਦੇ ਵਿੱਚ ਉਹਦੀ ਸਾਰੀ ਫਸਲ ਜਿਹੜੀ ਹੈ ਉਹ ਇੱਕ ਵਾਰੀ ਪਾਣੀ ਲੱਗ ਜਾਊਗਾ ਉਹਦੇ ਨਾਲ ਉਸ ਤੋਂ ਬਾਅਦ ਉਹ ਅਗਲੇ ਦੋ ਤਿੰਨ ਦਿਨ ਪਾਣੀ ਲਾਉਂਦਾ ਨਹੀਂ ਕਿਉਂਕਿ ਉਹਨੂੰ ਪਤਾ ਵੀ 11 ਘੰਟੇ ਆਉਂਦੀ ਹੈ ਜਦੋਂ ਮਰਜੀ ਕੋਈ ਵੀ ਕਿਸਾਨ ਇੰਨਾ ਕਮਲਾ ਨਹੀਂ ਹੈਗਾ ਵੀ ਉਹ ਮੋਟਰ ਚੱਲਦੀ ਰੱਖੇ ਆਪਣੀਆਂ ਬੱਟਾਂ ਤੋੜ ਲੈ ਬੱਟਾ ਉਹਨੂੰ ਪੁੱਛਣੀਆਂ ਉਸੇ ਨੂੰ ਪੈਣਗੇ ਮੈਂ ਕਿਹਾ ਵੀ 6 ਦਿਨ ਦਾ ਲਾ ਲੈਣਿਆ ਬਰੇ 6 ਦਿਨਾਂ ਤੁਸੀਂ ਕਿੰਨੀ ਬਿਜਲੀ ਦਿੰਨੇ ਹੋ ਕਹਿੰਦੇ 48 ਘੰਟੇ 8 ਘੰਟੇ ਦੇ ਫਿਰ ਵੀ ਰੋਲਾ ਪੈਂਦਾ ਬਿਜਲੀ ਨਹੀਂ ਆਉਂਦੀ ਬਿਜਲੀ ਆਉਂਦੀ ਕੱਟਦੀ ਆ ਨਹੀਂ ਆਉਂਦਾ ਉਹ ਨਹੀਂ ਆਉਂਦਾ ਜਨਰੇਟਰ ਲੈ ਕੇ ਆਉਣੇ ਪੈਂਦੇ ਲੋਕਾਂ ਨੂੰ ਮੈਂ ਕਿਹਾ ਇਧਰੋਂ ਕਿੰਨਾ ਦਿਨ ਨੇ 11 ਗਰਗਣ ਕਹਿੰਦੇ 33 ਘੰਟੇ ਮੈਂ ਕਿਹਾ 15 ਘੰਟੇ ਤਾਂ ਨਾਲੇ ਇਹ ਬਚ ਗਏ ਨਾਲੇ ਉਹ ਖੋਜ ਵੀ ਜਦੋਂ ਮਰਜੀ ਚਲਾ ਲਓ ਥੋੜੀ ਬਿਜਲੀ ਬਚੂਗੀ ਮੋਟਰ ਬੰਦ ਕਰਕੇ ਜਾਇਆ ਕਰਨਗੇ ਅੱਜ ਅੱਜ ਮੋਟਰ ਬੰਦ ਕਰਕੇ ਕਰੇ ਜਾਂਦੇ ਜੀ ਮਲਿਕ ਤਾਂ ਮੈਨੂੰ ਮਿਲਿਆ ਮੈਂ ਖੇਤਾਂ 'ਚ ਗਿਆ ਸੀਗਾ ਪਿੱਛੇ ਮੈਨੂੰ ਦੱਸਿਆ ਕਹਿੰਦੇ ਸਾਡੇ ਪਿੰਡ ਦਾ ਇੱਕ ਬਜ਼ੁਰਗ ਹੈ ਉਹ ਸ਼ਾਮ ਨੂੰ ਸਾਈਕਲ ਤੇ ਆਉਂਦਾ ਆਪਣੀ ਮੋਟਰ ਦੇ ਤਿੰਨੋਂ ਫਿਊਜ਼ ਜਿਹੜੇ ਨੇ ਨਾ ਗ੍ਰਿਪ ਕਹਿੰਦੇ ਨੇ ਉਹਨੂੰ ਉਹ ਕੱਢ ਕੇ ਝੋੜੇ 'ਚ ਪਾ ਕੇ ਲੈ ਜਾਂਦਾ ਕਿ ਤੇ ਰਾਤ ਨੂੰ ਆਟੋਮੈਟਿਕ ਹੀ ਨਾ ਚੱਲ ਪਏ ਯਾਰ ਕਿਉਂਕਿ ਕਿਉਂਕਿ ਕੱਸਿਆਂ ਦਾ ਪਾਣੀ ਵੀ ਆ ਗਿਆ ਚੈਨਲਾਈਜ਼ ਕਰਤਾ ਸੀ ਇਹ ਵੀ ਪਹਿਲੀ ਵਾਰ ਹੋਇਆ ਜੀ ਗ੍ਰੀਨ ਸਟੈਂਪ ਪੇਪਰ ਜਾਂ ਕਲਰ ਕੋਡਿੰਗ ਆਫ ਸਟੈਂਪ ਪੇਪਰ ਇਹ ਪਹਿਲੀ ਵਾਰ ਹੋਈ ਹੈ ਇਨਵੈਸਟ ਪੰਜਾਬ 'ਚ ਤੁਸੀਂ ਜਾਣਦੇ ਹੋ ਇਸ ਗੱਲ ਬਾਰੇ